ਸਰੀਰ ਦੀ ਚਰਬੀ ਘਟਾਉਣ ਦੇ ਲਈ ਇਹਨਾਂ ਪੰਜ ਚੀਜ਼ਾਂ ਦਾ ਕਰੋ ਸੇਵਨ, ਹਮੇਸ਼ਾ ਰਹੋਗੇ ਸਿਹਤਮੰਦ ਤੇ ਘਟੇਗੀ ਚਰਬੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਕਾਫੀ ਲੋਕ ਆਪਣੇ ਸਰੀਰ ਦੀ ਚਰਬੀ ਤੋਂ ਪਰੇਸ਼ਾਨ ਹੁੰਦੇ ਨੇ ਤੇ ਉਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ, ਪਰ ਇਸ ਦੇ ਲਈ ਕਈ ਵਾਰ ਉਹ ਦਵਾਈਆਂ ਖਾਣੀਆਂ ਜ਼ਰੂਰੀ ਸਮਝਦੇ ਨੇ। ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਘਰ ਦੇ ਵਿੱਚ ਪਈਆਂ ਤੁਹਾਡੀਆਂ ਇਹ ਪੰਜ ਚੀਜ਼ਾਂ ਤੁਹਾਡੀ ਬੜੀ ਹੀ ਤੇਜ਼ੀ ਦੇ ਨਾਲ ਚਰਬੀ ਘਟਾ ਸਕਦੀਆਂ ਨੇ ਤੇ ਇਸ ਦੇ ਨਾਲ ਤੁਹਾਡੀ ਸਿਹਤ ਨੂੰ ਵੀ ਕੋਈ ਨੁਕਸਾਨ ਨਹੀਂ ਹੋਏਗਾ, ਸਗੋਂ ਤੁਸੀਂ ਹੋਰ ਵੀ ਜ਼ਿਆਦਾ ਸਿਹਤਮੰਦ ਹੋ ਜਾਓਗੇ। ਤਾਂ ਪੂਰੀ ਜਾਣਕਾਰੀ ਦਿਆਂਗੇ ਕਿ ਆਖਿਰ ਕਿਹੜੀਆਂ ਪੰਜ ਚੀਜ਼ਾਂ ਖਾਣ ਦੇ ਨਾਲ ਸਰੀਰ ਦੀ ਚਰਬੀ ਤਾਂ ਘਟੇਗੀ, ਪਰ ਉਸ ਦੇ ਨਾਲ ਨਾਲ ਸਿਹਤ ਨੂੰ ਵੀ ਫਾਇਦਾ ਮਿਲੇਗਾ। ਸੋ ਜਿਹੜੀ ਪਹਿਲੀ ਚੀਜ਼ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਗੋਭੀ। ਜੀ ਹਾਂ, ਗੋਭੀ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਫਾਈਬਰ ਪਾਇਆ ਜਾਂਦਾ ਹੈ, ਜੋ ਕਿ ਸਰੀਰ ਦੇ ਲਈ ਬਹੁਤ ਵਧੀਆ ਹੁੰਦਾ ਹੈ। ਤੇ ਜੇਕਰ ਗੱਲ ਕਰੀਏ ਤਾਂ ਕਾਫੀ ਹੈਲਦੀ ਹੁੰਦੀ ਹੈ ਗੋਭੀ। ਤੇ ਜੇਕਰ ਕਿਹਾ ਜਾਂਦਾ ਹੈ ਕਿ ਗੋਭੀ ਰੋਜ਼ ਖਾਈ ਜਾਏ ਤਾਂ ਤੁਹਾਡੇ ਸਰੀਰ ਦੇ ਲਈ ਬਹੁਤ ਵਧੀਆ ਹੋਏਗਾ। ਇਸ ਦੇ ਨਾਲ ਚਰਬੀ ਤੇਜ਼ੀ ਦੇ ਨਾਲ ਘਟਦੀ ਹੈ ਤੇ ਨਾਲ ਹੀ ਤੁਸੀਂ ਸਿਹਤਮੰਦ ਵੀ ਜ਼ਰੂਰ ਰਹਿੰਦੇ ਹੋ। ਗੋਭੀ ਦੇ ਆਪਦੇ ਫਾਇਦੇ ਨੇ, ਜਿਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਕਾਫੀ ਜਿਹੜਾ ਸਿਹਤਮੰਦ ਤੁਸੀਂ ਬਣ ਜਾਂਦੇ ਹੋ। ਸਰੀਰ ਦੇ ਵਿੱਚ ਬਹੁਤ ਬਦਲਾਵ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ, ਚਰਬੀ ਵੀ ਨਾਲ ਹੀ ਬਹੁਤ ਜ਼ਿਆਦਾ ਘਟ ਜਾਂਦੀ ਹੈ, ਤੇਜ਼ੀ ਦੇ ਨਾਲ ਘਟਦੀ ਹੈ ਚਰਬੀ। ਦੂਸਰੀ ਚੀਜ਼ ਹੈ ਮੇਥੀ। ਜੀ ਹਾਂ, ਮੇਥੀ ਕਿਹਾ ਜਾਂਦਾ ਹੈ ਕਿ ਜੇਕਰ ਮੇਥੀ ਦੇ ਬੀਜ ਜਿਹੜੇ ਹੁੰਦੇ ਨੇ ਉਹਨਾਂ ਨੂੰ ਰਾਤ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖਿਆ ਜਾਏ ਤੇ ਸਵੇਰੇ ਉੱਠ ਕੇ ਉਸ ਪਾਣੀ ਦਾ ਸੇਵਨ ਕੀਤਾ ਜਾਏ ਤਾਂ ਮੇਥੀ ਤੁਹਾਡੇ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੋ ਸਕਦੀ ਹੈ, ਕਿਉਂਕਿ ਇਸ ਦੇ ਨਾਲ ਨਾਲ ਚਰਬੀ ਤਾਂ ਘਟੇਗੀ ਪਰ ਕਈ ਬਿਮਾਰੀਆਂ ਤੋਂ ਛੁਟਕਾਰਾ ਵੀ ਦਿਵਾਏਗੀ ਇਹ ਮੇਥੀ। ਸੋ ਮੇਥੀ ਵੀ ਸਿਹਤ ਲਈ ਬਹੁਤ ਚੰਗੀ ਹੁੰਦੀ ਹੈ। ਮੇਥੀ ਦੇ ਬੀਜ ਦਾ ਸੇਵਨ ਕਰਨ ਦੇ ਨਾਲ ਤੁਹਾਡੀ ਚਰਬੀ ਵੀ ਘਟੇਗੀ, ਇਸ ਦੇ ਨਾਲ ਨਾਲ ਸਰੀਰ ਨੂੰ ਵੀ ਫਾਇਦਾ ਮਿਲੇਗਾ। ਚੀਆ ਸੀਡਸ, ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਫਾਈਬਰ ਦੇ ਨਾਲ ਭਰਪੂਰ ਸੁਪਰ ਫੂਡ ਮੰਨਿਆ ਜਾਂਦਾ ਹੈ ਚੀਆ ਸੀਡ ਨੂੰ। ਚੀਆ ਸੀਡ ਖਾਣ ਦੇ ਨਾਲ ਤੁਹਾਨੂੰ ਕਾਫੀ ਫਾਇਦੇ ਹੁੰਦੇ ਨੇ, ਜਿੱਥੇ ਜਦੋਂ ਇਹਨਾਂ ਨੂੰ ਪਾਣੀ ਦੇ ਵਿੱਚ ਮਿਲਾਇਆ ਜਾਂਦਾ ਹੈ ਤਾਂ ਰੋਜ਼ਾਨਾ ਸੇਵਨ ਕੀਤਾ ਜਾਂਦਾ ਹੈ ਤਾਂ ਉਸ ਦਾ ਭਰਪੂਰਤਾ ਦੀ ਭਾਵਨਾ ਨੂੰ ਵਧਾਉਂਦੇ ਨੇ। ਤੇ ਦੱਸ ਦਈਏ ਕਿ ਬਹੁਤ ਜ਼ਿਆਦਾ ਖਾਣ ਤੋਂ ਰੋਕਦਾ ਹੈ। ਇਸ ਦੇ ਨਾਲ ਤੁਹਾਨੂੰ ਜ਼ਿਆਦਾ ਭੁੱਖ ਨਹੀਂ ਲੱਗਦੀ, ਪਰ ਤੁਸੀਂ ਸਿਹਤਮੰਦ ਰਹਿੰਦੇ ਹੋ। ਸੋ ਆਪਣੀ ਖੁਰਾਕ ਦੇ ਵਿੱਚ ਚੀਆ ਸੀਡ ਨੂੰ ਸ਼ਾਮਲ ਕਰਨ ਦੇ ਨਾਲ ਤੁਹਾਡਾ ਭਾਰ ਬਹੁਤ ਜਲਦੀ ਘਟਦਾ ਹੈ ਤੇ ਤੁਹਾਡੀ ਚਰਬੀ ਜਿਹੜੀ ਆ ਉਹ ਤੇਜ਼ੀ ਦੇ ਨਾਲ ਘਟਦੀ ਹੈ। ਗੱਲ ਕਰੀਏ ਤਾਂ ਚੌਥੀ ਚੀਜ਼ ਹੈ ਲੱਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲੱਸੀ ਇੱਕ ਘੱਟ ਕੈਲਰੀ ਵਾਲਾ ਪੀਣ ਵਾਲਾ ਪਦਾਰਥ ਹੈ, ਜੋ ਇਸ ਨੂੰ ਭਾਰ ਘਟਾਉਣ ਦੇ ਲਈ ਇੱਕ ਵਧੀਆ ਵਿਕਲਪ ਬਣਾਉਂਦਾ ਹੈ। ਲੱਸੀ ਦਾ ਜੇਕਰ ਗੱਲ ਕਰੀਏ, ਨਿਯਮਿਤ ਸੇਵਨ ਭਾਰ ਘਟਾਉਣ ਦੇ ਵਿੱਚ ਮਦਦ ਕਰ ਸਕਦਾ ਹੈ ਅਤੇ ਭੁੱਖ ਦੀ ਲਾਲਸਾ ਨੂੰ ਵੀ ਜਿਹੜਾ ਹੈ ਸੰਤੁਸ਼ਟ ਕਰ ਸਕਦਾ ਹੈ। ਇੱਥੇ ਹੀ ਜੇ ਗੱਲ ਕਰੀਏ ਤਾਂ ਘਰ ਦੇ ਵਿੱਚ ਪਏ ਫਲ ਫਰੂਟ, ਜੀ ਹਾਂ, ਫਲ ਜਿਹੜੇ ਹੁੰਦੇ ਨੇ ਉਹ ਕੁਦਰਤੀ ਭਾਰ ਘਟਾਉਣ ਦਾ ਤਰੀਕਾ ਹੁੰਦੇ ਨੇ। ਗੱਲ ਕਰੀਏ ਅਨਾਰ, ਤਰਬੂਜ਼ ਅਤੇ ਸੰਤਰੇ ਵਰਗੇ ਤਾਜ਼ੇ ਫਲਾਂ ਨੂੰ ਆਪਣੀ ਰੋਜ਼ਾਨਾ ਖੁਰਾਕ ਦੇ ਵਿੱਚ ਸ਼ਾਮਲ ਕਰਨ ਦੇ ਨਾਲ ਇਸ ਦੇ ਨਾਲ ਤੁਹਾਡੀ ਚਰਬੀ ਜਾਂਦੀ ਹੈ, ਭਾਰ ਵੀ ਘਟਦਾ ਤੇ ਇਸ ਦੇ ਹੋਰ ਵੀ ਕਾਫੀ ਫਾਇਦੇ ਹੁੰਦੇ ਨੇ। ਇਹ ਫਰੂਟ ਤੁਹਾਨੂੰ ਬਿਮਾਰੀਆਂ ਤੋਂ ਵੀ ਦੂਰ ਰੱਖਦੇ ਨੇ ਤੇ ਨਾਲ ਹੀ ਨਾਲ ਤੁਹਾਨੂੰ ਸਿਹਤਮੰਦ ਰੱਖਣ ਦੇ ਵਿੱਚ ਕੰਮ ਆਉਂਦੇ ਨੇ, ਤੁਹਾਡੀ ਚਰਬੀ ਵੀ ਘਟਾਉਂਦੇ ਨੇ, ਤੁਹਾਨੂੰ ਜਿਹੜਾ ਭਾਰ ਘਟਾਉਣ ਦੇ ਵਿੱਚ ਵੀ ਮਦਦ ਕਰਦੇ ਨੇ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪੰਜ ਚੀਜ਼ਾਂ ਨੂੰ ਖਾਣ ਦੇ ਨਾਲ ਤੁਸੀਂ ਬਿਨਾਂ ਡਾਈਟਿੰਗ ਕੀਤੇ ਆਪਣੀ ਚਰਬੀ ਘਟਾ ਸਕਦੇ ਹੋ, ਪਤਲੇ ਹੋ ਸਕਦੇ ਹੋ।